ਹੈਲੋ ਸਟੂਡੈਂਟ, ਅੱਜ ਆਪਾਂ ਕਲਾਸ ਸੱਤਵੀਂ ਦੀ weekly practice sheet ਨੰਬਰ ਛੇ, ਜਿਸ ਦਾ ਟੌਪਿਕ ਹੈ ਫ੍ਰੈਕਸ਼ਨ ਐਂਡ ਡੈਸੀਮਲ, ਕਰਾਂਗੇ। ਪਹਿਲਾ ਸਵਾਲ ਹੈ, ਬਿਨਾਂ ਰੰਗ ਕੀਤੇ ਹੋਏ ਭਾਗ ਲਈ ਭਿੰਨ ਲਿਖੋ। ਬਿਨਾਂ ਰੰਗ ਕੀਤੇ ਹੋਏ ਟੋਟਲ ਭਾਗ ਕਿੰਨੇ ਆ? ਇੱਕ, ਦੋ, ਤਿੰਨ, ਚਾਰ, ਪੰਜ। ਟੋਟਲ ਭਾਗ ਥੱਲੇ ਆਉਣਗੇ। ਹੁਣ ਬਿਨਾਂ ਰੰਗ ਕਰਨ ਵਾਲੇ ਇੱਕ, ਦੋ, ਤਿੰਨ। ਫ੍ਰੈਕਸ਼ਨ ਬਣ ਗਈ ਆਪਣੇ ਕੋਲੇ ਤਿੰਨ ਬਟਾ ਪੰਜ। ਆਪਸ਼ਨ ਨੰਬਰ ਪਹਿਲੀ ਰਾਈਟ ਆਨਸਰ। ਦੂਸਰਾ ਸਵਾਲ, ਮੋਹਿਤ ਕੋਲ ਇੱਕ ਲੀਟਰ ਜੂਸ ਹੈ। ਉਸ ਨੇ ਆਪਣੇ ਦੋਸਤ ਨੂੰ ਦੋ ਬਟਾ ਤਿੰਨ ਲੀਟਰ ਜੂਸ ਦੇ ਦਿੱਤਾ। ਮੋਹਿਤ ਕੋਲ ਹੁਣ ਕਿੰਨੇ ਕਿੰਨਾ ਜੂਸ ਬਾਕੀ ਹੈ? ਇੱਕ ਲੀਟਰ ਸੀਗਾ, ਦੋ ਬਟਾ ਤਿੰਨ ਉਸਨੇ ਆਪਣੇ ਦੋਸਤ ਨੂੰ ਦੇ ਦਿੱਤਾ। ਬਟਰਫਲਾਈ ਮੈਥਡ ਲਾਓ, ਤਿੰਨ ਏਕਮ ਤਿੰਨ ਮਾਈਨਸ ਦੋ ਏਕਮ ਦੋ, ਤਿੰਨ ਏਕਮ ਤਿੰਨ, ਇੱਕ ਬਟਾ ਤਿੰਨ। ਆਪਸ਼ਨ ਨੰਬਰ ਤੀਜੀ ਰਾਈਟ ਆਨਸਰ। ਤੀਸਰਾ ਸਵਾਲ, ਜਸਪ੍ਰੀਤ ਕੋਲ ਚਿੱਤਰ A ਵਿੱਚ ਦਿਖਾਇਆ ਗਿਆ ਚਾਕਲੇਟ ਹੈ। ਆ ਰਿਹਾ ਚਿੱਤਰ A, ਆਹ ਚਾਕਲੇਟ ਜਸਪ੍ਰੀਤ ਕੋਲ ਹੈ ਅਤੇ ਉਸ ਦੇ ਭਰਾ ਨੇ ਉਸ ਦੇ ਚਾਕਲੇਟ ਦਾ ਕੁਝ ਹਿੱਸਾ ਖਾ ਲਿਆ। ਬਾਕੀ ਬਚਿਆ ਚਾਕਲੇਟ ਚਿੱਤਰ B ਵਿੱਚ ਦਿਖਾਇਆ ਗਿਆ। ਆਹ ਬਾਕੀ ਬਚਿਆ ਹੋਇਆ ਉਸਨੇ ਉਸਦੇ ਭਰਾ ਨੇ ਆਹ ਹਿੱਸਾ ਖਾ ਲਿਆ। ਜਸਪ੍ਰੀਤ ਦੇ ਭਰਾ ਵੱਲੋਂ ਖਾਧੀ ਗਈ ਚਾਕਲੇਟ ਲਈ ਸਹੀ ਭਿੰਨ ਚੁਣੋ। ਹੁਣ ਚਾਕਲੇਟ ਦਾ ਪੂਰਾ ਹਿੱਸਾ ਕਿੰਨਾ ਸੀ ਬਈ? ਛੇ ਸੀਗਾ। ਤੇ ਉਸਦੇ ਭਰਾ ਨੇ ਕਿੰਨਾ ਹਿੱਸਾ ਖਾਇਆ? ਦੋ ਹਿੱਸੇ ਖਾਧੇ, ਦੋ। ਇਹ ਕੱਟਿਆ ਜਾਊਗਾ, ਦੋ ਏਕਮ ਦੋ, ਦੋ ਤੀਏ ਛੇ, ਇੱਕ ਬਟਾ ਤਿੰਨ। ਆਪਸ਼ਨ ਨੰਬਰ ਇੱਕ ਰਾਈਟ ਆਨਸਰ। ਚੌਥਾ ਸਵਾਲ, ਇੱਕ ਟਨ ਕਾਗਜ਼ ਬਣਾਉਣ ਲਈ ਖਾਸ ਕਿਸਮ ਦੇ ਉੱਨੀ ਦਰੱਖਤਾਂ ਦੀ ਲੋੜ ਹੁੰਦੀ ਹੈ। ਜੇਕਰ ਇੱਕ ਜੰਗਲ ਵਿੱਚ ਅਜਿਹੇ ਦੋ ਸੌ ਪਚਾਸੀ ਦਰੱਖਤ ਹਨ ਤਾਂ ਜੰਗਲ ਦੇ ਸੱਤ ਬਟਾ ਪੰਦਰਾਂ ਹਿੱਸੇ ਨੂੰ ਬਚਾਉਣ ਲਈ ਸਾਨੂੰ ਕਿੰਨਾ ਕਾਗਜ਼ ਬਚਾਉਣਾ ਪਵੇਗਾ? ਵੀ ਜੰਗਲ ਦੇ ਵਿੱਚ ਕੁੱਲ ਦਰੱਖਤ ਕਿੰਨੇ ਆ ਬਈ? ਦੋ ਸੌ ਪਚਾਸੀ, ਤੇ ਆਪਾਂ ਬਚਾਉਣਾ ਸੱਤ ਬਟਾ ਪੰਦਰਾਂ ਭਾਗ। ਪੰਦਰਾਂ ਏਕਮ ਪੰਦਰਾਂ, ਪੰਦਰਾਂ ਏਕਮ ਪੰਦਰਾਂ ਤੇ ਤੇਰਾਂ ਇੱਕ ਸੌ ਪੈਂਤੀ, ਪੰਦਰਾਂ ਨਾ ਇੱਕ ਸੌ ਪੈਂਤੀ, ਉੱਨੀ ਸੱਤ ਇੱਕ ਸੌ ਤੇਤੀ। ਤੇ ਆਪਾਂ ਨੂੰ ਜੇ ਸੱਤ ਬਟਾ ਪੰਦਰਾਂ ਭਾਗ ਬਚਾਉਣਾ ਹੈ ਤਾਂ ਆਪਾਂ ਨੂੰ ਇੱਕ ਸੌ ਤੇਤੀ ਦਰੱਖਤ ਬਚਾਉਣੇ ਪੈਣਗੇ। ਹੁਣ ਵੇਖਿਓ, ਉਸਨੇ ਕਿਹਾ ਵੀ ਤਾਂ ਸਾਨੂੰ ਕਿੰਨਾ ਕਾਗਜ਼ ਬਚਾਉਣਾ ਪਵੇਗਾ, ਤਾਂ ਸਾਨੂੰ ਕਿੰਨਾ ਕਾਗਜ਼ ਬਚਾਉਣਾ ਪਵੇਗਾ। ਇਹ ਆਪਣੇ ਕੋਲੇ ਆਏ ਆ ਦਰੱਖਤ। ਆਪਾਂ ਇੱਕ ਟਨ ਕਾਗਜ਼ ਬਚਾਉਣਾ, ਉਸ ਲਈ ਆਪਾਂ ਨੂੰ ਉੱਨੀ ਦਰੱਖਤ ਬਚਾਉਣੇ ਪੈਣਗੇ। ਆਪਣੇ ਕੋਲ ਦਰੱਖਤ ਕਿੰਨੇ? ਇੱਕ ਸੌ ਤੇਤੀ। ਇੱਕ ਟਨ ਬਚਾਉਣ ਵਾਸਤੇ ਉੱਨੀ ਤੇ ਇੱਕ ਸੌ ਤੇਤੀ ਬਚਾਉਣੇ, ਤੇ ਇਹਨੂੰ ਉੱਨੀ ਨਾਲ ਭਾਗ ਕਰ ਦਈਏ। ਉੱਨੀ ਏਕਮ ਉੱਨੀ, ਉੱਨੀ ਸੱਤ ਇੱਕ ਸੌ ਤੇਤੀ। ਸੱਤ ਟਨ ਆਪਣਾ ਕਾਗਜ਼ ਬਚਾਉਣਾ ਪਵੇਗਾ ਜੇ ਆਪਾਂ ਇੱਕ ਸੌ ਤੇਤੀ ਦਰੱਖਤਾਂ ਨੂੰ ਬਚਾਉਣਾ ਹੈ। ਪਹਿਲੀ ਆਪਸ਼ਨ ਰਾਈਟ ਆਨਸਰ।
ਪੰਜਵਾਂ ਸਵਾਲ, ਹੇਠ ਲਿਖੇ ਵਿੱਚੋਂ ਅਣਉਚਿਤ ਭਿੰਨ ਕਿਹੜੀ ਹੈ? ਅਣਉਚਿਤ ਭਿੰਨ ਉਹ ਭਿੰਨ ਹੁੰਦੀ ਹੈ ਜਿਸ ਦਾ ਅੰਸ਼ ਹੈ ਜੋ ਵੱਡਾ ਹੋਵੇ ਤੇ ਹਰ ਛੋਟਾ, ਉਸ ਨੂੰ ਆਪਾਂ ਅਣਉਚਿਤ ਭਿੰਨ ਕਹਿੰਦੇ ਹਾਂ। ਆਪਸ਼ਨ ਨੰਬਰ ਦੋ ਰਾਈਟ ਆਨਸਰ। ਛੇਵਾਂ ਸਵਾਲ, ਹੇਠ ਲਿਖਿਆਂ ਵਿੱਚੋਂ ਸਭ ਤੋਂ ਛੋਟੀ ਭਿੰਨ ਕਿਹੜੀ ਹੈ? ਜਦੋਂ ਅੰਸ਼ ਬਰਾਬਰ ਹੋਵੇ ਤੇ ਹਰ ਬਰਾਬਰ ਨਾ ਹੋਵੇ, ਤਾਂ ਜੋ ਸਭ ਤੋਂ ਵੱਡੀ ਰਕਮ ਹੈ ਉਹ ਕਿਹੜੀ ਹੋਊਗੀ ਬਈ? ਜਿਹਦਾ ਹਰ ਛੋਟਾ ਹੋਵੇਗਾ। ਇਹਨਾਂ ਵਿੱਚੋਂ ਅੰਸ਼ ਬਰਾਬਰ ਹੈ ਤੇ ਹਰ ਕੀ ਹੈ? ਸਾਰਿਆਂ ਵਿੱਚੋਂ ਛੋਟਾ ਕੀ ਹੈ ਵੀ ਇਹਦਾ ਹਰ ਸਭ ਤੋਂ ਛੋਟਾ ਹੈ, ਤੇ ਇਹ ਹੋ ਜੂਗੀ ਸਭ ਤੋਂ ਵੱਡੀ ਰਕਮ। ਤੇ ਜਿਸ ਦਾ ਹਰ ਸਭ ਤੋਂ ਵੱਡਾ ਹੈ ਉਹ ਕੀ ਹੋ ਜੂਗੀ? ਸਭ ਤੋਂ ਛੋਟੀ। ਇਹਦਾ ਮਤਲਬ ਗਿਆਰਾਂ ਬਟਾ ਦਸ ਕੀ ਹੈ? ਸਭ ਤੋਂ ਛੋਟੀ ਭਿੰਨ ਹੈ। ਚਿੱਤਰ ਨੂੰ ਦੇਖਦੇ ਹੋਏ ਰੰਗਦਾਰ ਭਾਗ ਲਈ ਸਹੀ ਵਿਕਲਪ ਚੁਣੋ। ਵੇਖੋ, ਛੇ ਹਿੱਸੇ ਆ ਤੇ ਇੱਕ ਭਾਗ ਨੂੰ ਰੰਗ ਕੀਤਾ ਹੋਇਆ, ਇਸ ਲਈ ਇੱਕ ਬਟਾ ਛੇ ਪਲੱਸ ਛੇ ਹਿੱਸੇ ਆ, ਤਿੰਨ ਭਾਗ ਨੂੰ ਰੰਗ ਕੀਤਾ, ਇਸ ਲਈ ਤਿੰਨ ਬਟਾ ਛੇ। ਹੁਣ ਇਹ ਕੈਂਸਲ ਕਰਕੇ ਤਿੰਨ ਏਕਮ ਤਿੰਨ, ਤਿੰਨ ਦੂਣੀ ਛੇ, ਤੇ ਆਪਾਂ ਨੂੰ ਫ੍ਰੈਕਸ਼ਨ ਕਿਹੜੀ ਆ ਗਈ? ਇੱਕ ਓਵਰ ਛੇ ਪਲੱਸ ਇੱਕ ਓਵਰ ਦੋ। ਆਪਸ਼ਨ ਨੰਬਰ ਪਹਿਲੀ ਰਾਈਟ ਆਨਸਰ ਹੈ। ਸਵਿਤਾ ਇੱਕ ਸਹੀ ਤਿੰਨ ਬਟਾ ਚਾਰ ਕਿਲੋ ਮਠਿਆਈ ਆਪਣੇ ਸੱਤ ਦੋਸਤਾਂ ਵਿੱਚ ਬਰਾਬਰ ਵੰਡਦੀ ਹੈ। ਹਰੇਕ ਦੋਸਤ ਨੂੰ ਕਿੰਨਾ ਹਿੱਸਾ ਮਿਲੇਗਾ? ਕਿੰਨੀ ਮਠਿਆਈ ਹੈ ਬਈ? ਇੱਕ ਸਹੀ ਤਿੰਨ ਬਟਾ ਚਾਰ। ਮਿਸ਼ਰਿਤ ਭਿੰਨ, ਪਹਿਲਾਂ ਇਹਨੂੰ ਅਣਉਚਿਤ ਭਿੰਨ 'ਚ ਚੇਂਜ ਕਰਦੇ ਹਾਂ। ਚਾਰ ਏਕਮ ਚਾਰ, ਚਾਰ ਤੇ ਤਿੰਨ ਸੱਤ, ਸੱਤ ਬਟਾ ਚਾਰ। ਹੁਣ ਕਿੰਨੇ ਦੋਸਤਾਂ ਵਿੱਚ ਵੰਡਦੀ ਹੈ ਬਈ? ਸੱਤ ਦੋਸਤਾਂ ਵਿੱਚ ਵੰਡਦੀ ਹੈ, ਇਸ ਲਈ ਬਟੇ 'ਚ ਸੱਤ ਆ ਜਾਊਗਾ, ਇੱਕ ਬਟਾ ਸੱਤ। ਸੱਤ ਨਾਲ ਸੱਤ ਕੈਂਸਲ, ਇੱਕ ਬਟਾ ਚਾਰ। ਸਾਰੇ ਦੋਸਤਾਂ ਨੂੰ ਕਿੰਨਾ ਕਿੰਨਾ ਹਿੱਸਾ ਆਊਗਾ? ਇੱਕ ਬਟਾ ਚਾਰ। ਆਪਸ਼ਨ ਨੰਬਰ ਦੋ ਰਾਈਟ ਆਨਸਰ ਆ ਜਾਊਗਾ। ਰੀਮਾ ਨੇ ਕੁੱਲ ਰਾਸ਼ੀ ਦਾ ਇੱਕ ਬਟਾ ਤਿੰਨ ਭਾਗ ਕਿਤਾਬਾਂ 'ਤੇ ਅਤੇ ਤਿੰਨ ਬਟਾ ਪੰਜ ਭਾਗ ਸਟੇਸ਼ਨਰੀ 'ਤੇ ਖਰਚ ਕੀਤਾ। ਹੁਣ ਉਸ ਕੋਲ ਕੁੱਲ ਰਾਸ਼ੀ ਦਾ ਕਿੰਨਾ ਭਾਗ ਬਾਕੀ ਹੈ? ਭਿੰਨ ਰੂਪ ਵਿੱਚ ਲਿਖੋ। ਉਹਨੇ ਖਰਚ ਕਿੰਨਾ ਕੀਤਾ ਵੀ? ਇੱਕ ਬਟਾ ਤਿੰਨ ਭਾਗ ਉਹਨੇ ਕਿਤਾਬਾਂ 'ਤੇ ਖਰਚ ਕਰ ਲਿਆ, ਤਿੰਨ ਬਟਾ ਪੰਜ ਭਾਗ ਉਸਨੇ ਸਟੇਸ਼ਨਰੀ 'ਤੇ। ਪੰਜ ਏਕਮ ਪੰਜ, ਤਿੰਨ ਤੀਏ ਨੌ, ਪੰਜ ਤੀਏ ਪੰਦਰਾਂ, ਬਰਾਬਰ ਨੌ ਤੇ ਪੰਜ ਚੌਦਾਂ ਬਟਾ ਪੰਦਰਾਂ। ਇਹ ਤਾਂ ਉਹਨੇ ਕਿਤਾਬਾਂ 'ਤੇ ਸਟੇਸ਼ਨਰੀ 'ਤੇ ਖਰਚ ਕੀਤਾ। ਹੁਣ ਉਹਦੇ ਕੋਲ ਬਾਕੀ ਭਾਗ ਪਤਾ ਕਰਨਾ ਆਪਾਂ। ਹੁਣ ਵੇਖੋ, ਮੰਨ ਲਿਆ ਬਾਕੀ ਭਾਗ ਕੀ ਹੈ ਬਈ? ਇੱਕ ਪੂਰਾ ਹਿੱਸਾ ਇੱਕ ਹੈ। ਇਹਦੇ ਵਿੱਚੋਂ ਉਹਨੇ ਚੌਦਾਂ ਬਟਾ ਪੰਦਰਾਂ ਭਾਗ ਉਹਨੇ ਖਰਚ ਕਰ ਲਿਆ, ਬਾਕੀ ਭਾਗ ਕੀ ਰਹਿ ਗਿਆ ਬਈ?
ਪੰਦਰਾਂ, ਪੰਦਰਾਂ ਏਕਮ ਪੰਦਰਾਂ ਮਾਈਨਸ ਚੌਦਾਂ ਬਟਾ ਪੰਦਰਾਂ, ਪੰਦਰਾਂ ਚੋਂ ਚੌਦਾਂ ਗਏ ਇੱਕ, ਇੱਕ ਬਟਾ ਪੰਦਰਾਂ। ਆਪਸ਼ਨ ਨੰਬਰ ਇੱਕ ਰਾਈਟ ਆਨਸਰ ਹੈ। ਦਸਵਾਂ ਸਵਾਲ, ਇੱਕ ਲੜਕੀ ਨੇ ਇੱਕ ਸਹੀ ਇੱਕ ਬਟਾ ਦੋ ਮੀਟਰ ਕੱਪੜਾ ਕਮੀਜ਼ ਵਾਸਤੇ ਖਰੀਦਿਆ ਅਤੇ ਦੋ ਸਹੀ ਇੱਕ ਬਟਾ ਚਾਰ ਮੀਟਰ ਕੱਪੜਾ ਪਲਾਜੋ ਵਾਸਤੇ ਖਰੀਦਿਆ। ਉਸ ਨੇ ਕੁੱਲ ਕਿੰਨਾ ਕੱਪੜਾ ਖਰੀਦਿਆ? ਇੱਕ ਸਹੀ ਇੱਕ ਬਟਾ ਦੋ ਕਮੀਜ਼ ਵਾਸਤੇ ਪਲੱਸ ਦੋ ਸਹੀ ਇੱਕ ਬਟਾ ਚਾਰ ਪਲਾਜੋ ਵਾਸਤੇ। ਮਿਸ਼ਰਿਤ ਭਿੰਨ ਅਣਉਚਿਤ ਭਿੰਨ 'ਚ ਬਦਲਦੇ ਹਾਂ। ਦੋ ਏਕਮ ਦੋ, ਦੋ ਤੇ ਇੱਕ ਤਿੰਨ, ਇਹ ਆ ਗਿਆ ਆਪਣੇ ਕੋਲ ਤਿੰਨ ਬਟਾ ਦੋ ਪਲੱਸ ਚਾਰ ਦੂਣੀ ਅੱਠ, ਅੱਠ ਤੇ ਇੱਕ ਨੌ, ਨੌ ਬਟਾ ਚਾਰ। ਬਟਰਫਲਾਈ ਮੈਥਡ ਲਾਵਾਂਗੇ, ਚਾਰ ਤੀਏ ਬਾਰਾਂ, ਨੌ ਦੂਣੀ ਅਠਾਰਾਂ ਬਟਾ ਚਾਰ ਦੂਣੀ ਅੱਠ ਇਕੁਅਲ ਟੂ ਬਾਰਾਂ ਤੇ ਅਠਾਰਾਂ ਤੀਹ ਬਟਾ ਅੱਠ। ਇਹ ਕੱਟ ਦਿੰਦੇ ਹਾਂ ਦੋ ਦੇ ਪਹਾੜੇ ਤੇ, ਪੰਦਰਾਂ ਦੂਣਾ ਤੀਹ ਤੇ ਚਾਰ ਦੂਣੀ ਅੱਠ। ਹੁਣ ਆਪਸ਼ਨ ਕੀ ਆ ਵੀ ਆਪਣੇ ਕੋਲ ਮਿਸ਼ਰਿਤ ਭਿੰਨ ਦੇ ਰੂਪ ਵਿੱਚ ਹੈ, ਇਸ ਲਈ ਪੰਦਰਾਂ ਬਟਾ ਚਾਰ ਨੂੰ ਆਪਾਂ ਮਿਸ਼ਰਿਤ ਭਿੰਨ ਵਿੱਚ ਬਦਲਾਂਗੇ। ਪੰਦਰਾਂ ਬਟਾ ਚਾਰ, ਪੰਦਰਾਂ ਨੂੰ ਡਿਵਾਈਡ ਕੀਤਾ ਚਾਰ ਨਾਲ, ਚਾਰ ਤੀਏ ਬਾਰਾਂ, ਤਿੰਨ ਬਾਕੀ। ਹੁਣ ਕਿਵੇਂ ਲਿਖਾਂਗੇ? ਜਿਸ ਨਾਲ ਭਾਗ ਕਰ ਰਹੇ ਹਾਂ ਉਹ ਤਾਂ ਹਮੇਸ਼ਾ ਥੱਲੇ ਰਹੂਗਾ, ਜਿਹੜਾ ਬਾਕੀ ਆਇਆ ਉਹ ਉੱਪਰ ਤੇ ਤਿੰਨ ਅੱਗੇ, ਤੇ ਭਿੰਨ ਕਿਹੜੀ ਬਣ ਗਈ? ਤਿੰਨ ਸਹੀ ਤਿੰਨ ਬਟਾ ਚਾਰ। ਆਪਸ਼ਨ ਨੰਬਰ ਤੀਜੀ ਰਾਈਟ ਆਨਸਰ। ਗਿਆਰ੍ਹਵਾਂ ਸਵਾਲ, ਹੇਠ ਲਿਖਿਆਂ ਵਿੱਚੋਂ ਕਿਹੜਾ ਚਿੱਤਰ ਤਿੰਨ ਗੁਣਾ ਦੋ ਬਟਾ ਤਿੰਨ ਨੂੰ ਦਰਸਾ ਰਿਹਾ ਹੈ? ਭਾਵ ਕਿ ਤਿੰਨ ਚੀਜ਼ਾਂ ਵਿੱਚੋਂ ਹਰੇਕ ਦਾ ਦੋ ਬਟਾ ਤਿੰਨ ਹਿੱਸਾ ਹੋਣਾ ਚਾਹੀਦਾ। ਹੁਣ ਪਹਿਲੇ ਵਿੱਚ ਵੇਖੋ ਬਈ ਕਿੰਨੇ ਤਿੰਨ ਹਿੱਸੇ ਆ ਤੇ ਕਿੰਨੇ ਹਿੱਸੇ ਨੂੰ ਕਲਰ ਕੀਤਾ? ਇੱਕ ਨੂੰ। ਇਹਦਾ ਮਤਲਬ ਇਹ ਕੀ ਬਣ ਗਿਆ? ਇੱਕ ਬਟਾ ਤਿੰਨ। ਤੇ ਆਪਾਂ ਨੂੰ ਕੀ ਚਾਹੀਦਾ ਵੀ ਦੋ ਬਟਾ ਤਿੰਨ। ਪਹਿਲੀ ਆਪਸ਼ਨ ਨਹੀਂ। ਦੂਸਰੀ ਆਪਸ਼ਨ, ਦੋ ਹਿੱਸਿਆਂ ਨੂੰ ਰੰਗ ਕੀਤਾ ਹੋਇਆ ਤੇ ਇੱਕ ਹਿੱਸੇ ਨੂੰ ਰੰਗ ਨਹੀਂ ਕੀਤਾ, ਤੇ ਸਾਰੇ ਚੱਕਰਾਂ ਵਿੱਚ ਇਸੇ ਤਰ੍ਹਾਂ ਦਰਸਾਇਆ ਗਿਆ ਹੈ, ਇਸ ਲਈ ਇਹਦੀ ਫਰੈਕਸ਼ਨ ਕੀ ਬਣੂਗੀ? ਦੋ ਬਟਾ ਤਿੰਨ। ਇਸ ਦੀ ਵੀ ਦੋ ਬਟਾ ਤਿੰਨ ਤੇ ਇਸ ਚੱਕਰ ਦੀ ਵੀ ਦੋ ਬਟਾ ਤਿੰਨ। ਇਸ ਲਈ ਕਿੰਨੇ ਵਾਰੀ ਆ ਗਿਆ? ਤਿੰਨ ਵਾਰੀ। ਇਸ ਲਈ ਤਿੰਨ ਨਾਲ ਗੁਣਾ ਕਰਤਾ ਦੋ ਬਟਾ ਤਿੰਨ, ਤੇ ਆਪਸ਼ਨ ਨੰਬਰ ਦੋ ਰਾਈਟ ਆਨਸਰ ਹੈ। ਬਾਰ੍ਹਵਾਂ ਕੁਐਸਚਨ, ਹੇਠ ਦਿੱਤਿਆਂ ਵਿੱਚੋਂ ਕਿਹੜਾ ਇੱਕ ਬਟਾ ਛੇ ਦੇ ਇੱਕ ਬਟਾ ਤਿੰਨ ਭਾਗ ਨੂੰ ਦਰਸਾ ਰਿਹਾ ਹੈ? ਇੱਕ ਬਟਾ ਛੇ ਦੇ, ਦੇ ਦਾ ਮਤਲਬ ਗੁਣਾ ਇੱਕ ਬਟਾ ਤਿੰਨ ਭਾਗ, ਆਪਸ਼ਨ ਨੰਬਰ ਤੀਜੀ ਰਾਈਟ ਆਨਸਰ ਹੈ।
ਤੇਰ੍ਹਵਾਂ ਕੁਐਸਚਨ, ਹੇਠ ਲਿਖਿਆਂ ਵਿੱਚੋਂ ਸਭ ਤੋਂ ਛੋਟੀ ਦਸ਼ਮਲਵ ਸੰਖਿਆ ਕਿਹੜੀ ਹੈ? ਸਭ ਤੋਂ ਛੋਟੀ ਇੱਥੇ ਹੈ ਵੀ ਜ਼ੀਰੋ ਪੁਆਇੰਟ ਦੋ ਸੱਤ, ਇੱਥੇ ਇੱਕ ਪੁਆਇੰਟ ਪੰਜ, ਇੱਥੇ ਜ਼ੀਰੋ ਪੁਆਇੰਟ ਜ਼ੀਰੋ ਅੱਠ, ਇੱਥੇ ਜ਼ੀਰੋ ਪੁਆਇੰਟ ਇੱਕ ਜ਼ੀਰੋ ਤਿੰਨ। ਹੁਣ ਵੇਖੋ, ਸਭ ਤੋਂ ਪਹਿਲਾਂ ਕਿ ਸਭ ਦੇ ਵਿੱਚ ਅੱਗੇ ਇੱਥੇ ਕੀ ਜ਼ੀਰੋ ਹੈ, ਇੱਥੇ ਵੀ ਜ਼ੀਰੋ ਹੈ, ਇੱਥੇ ਵੀ ਜ਼ੀਰੋ, ਇੱਥੇ ਕੀ ਹੈ ਵੀ ਇੱਕ। ਇਹਦਾ ਮਤਲਬ ਸਭ ਤੋਂ ਵੱਡੀ ਤਾਂ ਆਹ ਹੋ ਗਈ, ਪਰ ਉਹਨੇ ਪੁੱਛੀ ਕੀ ਹੈ ਵੀ ਛੋਟੀ। ਹੁਣ ਵੇਖੋ, ਪੁਆਇੰਟ ਤੋਂ ਬਾਅਦ ਇੱਥੇ ਦੋ ਹੈ, ਇੱਥੇ ਪੁਆਇੰਟ ਤੋਂ ਬਾਅਦ ਜ਼ੀਰੋ ਹੈ ਤੇ ਇੱਥੇ ਪੁਆਇੰਟ ਤੋਂ ਬਾਅਦ ਇੱਕ ਹੈ। ਹੁਣ ਇਹਦਾ ਮਤਲਬ ਸਭ ਤੋਂ ਛੋਟੀ ਕਿਹੜੀ ਹੋ ਗਈ? ਵੀ ਪੁਆਇੰਟ ਤੋਂ ਬਾਅਦ ਜਿੱਥੇ ਜ਼ੀਰੋ ਆ ਰਿਹਾ। ਇਹਦਾ ਮਤਲਬ ਆਪਸ਼ਨ ਨੰਬਰ ਤਿੰਨ ਰਾਈਟ ਆਨਸਰ ਹੈ। ਚੌਦ੍ਹਵਾਂ ਕੁਐਸਚਨ, ਪੰਜ ਕਿਲੋਗ੍ਰਾਮ ਪੰਜ ਗ੍ਰਾਮ ਨੂੰ ਦਸ਼ਮਲਵ ਰੂਪ ਵਿੱਚ ਡੈਸ਼ ਕਿਲੋਗ੍ਰਾਮ ਲਿਖਿਆ ਜਾ ਸਕਦਾ ਹੈ। ਵੇਖੋ, ਪੰਜ ਕਿਲੋਗ੍ਰਾਮ ਪਲੱਸ ਪੰਜ ਗ੍ਰਾਮ, ਆਪਾਂ ਵਿੱਚ ਪਲੱਸ ਪਾ ਲਿਆ। ਹੁਣ ਆਪਾਂ ਕਿਲੋਗ੍ਰਾਮ ਵਿੱਚ ਲਿਖਣਾ। ਹੁਣ ਪੰਜ ਕਿਲੋਗ੍ਰਾਮ ਪੰਜ ਗ੍ਰਾਮ ਨੂੰ ਆਪਾਂ ਕਿਲੋਗ੍ਰਾਮ ਵਿੱਚ ਬਦਲਦੇ ਹਾਂ। ਇਹਨੂੰ ਕਰਾਂਗੇ ਆਪਾਂ, ਕਿਉਂਕਿ ਇੱਕ ਕਿਲੋਗ੍ਰਾਮ ਵਿੱਚ ਗ੍ਰਾਮ ਹਜ਼ਾਰ, ਇਸ ਲਈ ਹਜ਼ਾਰ ਨਾਲ ਆਪਾਂ ਡਿਵਾਈਡ ਕਰ ਲਿਆ ਤੇ ਇਹ ਕੀ ਬਣ ਗਿਆ ਆਪਣੇ ਕੋਲੇ? ਪੰਜ ਪਲੱਸ ਜ਼ੀਰੋ ਪੁਆਇੰਟ, ਹੁਣ ਥੱਲੇ ਤਿੰਨ ਜ਼ੀਰੋ ਆ, ਇਸ ਲਈ ਪੁਆਇੰਟ ਕਿੰਨੇ ਅੱਖਰਾਂ ਵਾਲਾ? ਤਿੰਨ ਵਾਰ, ਪੰਜ ਇੱਕ ਜ਼ੀਰੋ ਦੋ ਜ਼ੀਰੋ, ਤਿੰਨ ਵਾਰ ਹੋ ਗਿਆ। ਇਹਦਾ ਮਤਲਬ ਜਦੋਂ ਜੋੜਾਂਗੇ ਇਹਨੂੰ, ਇਹ ਬਣ ਗਿਆ ਆਪਣੇ ਪੰਜ ਪੁਆਇੰਟ ਜ਼ੀਰੋ ਜ਼ੀਰੋ ਪੰਜ, ਆਪਸ਼ਨ ਨੰਬਰ ਤੀਜੀ ਰਾਈਟ ਆਨਸਰ। ਪੰਦਰਵਾਂ ਸਵਾਲ, ਭਿੰਨ ਦੋ ਬਟਾ ਪੰਜ ਦਾ ਦਸ਼ਮਲਵ ਰੂਪ ਕੀ ਹੈ? ਦੋ ਬਟਾ ਪੰਜ ਦਾ ਦਸ਼ਮਲਵ ਰੂਪ, ਦੋ ਨੂੰ ਪੰਜ ਨਾਲ ਡਿਵਾਈਡ ਕਰ ਦਿਓ, ਪੰਜ ਜ਼ੀਰੋ ਜ਼ੀਰੋ ਮਾਈਨਸ ਕੀਤਾ ਦੋ, ਪੁਆਇੰਟ ਲਾਇਆ, ਉੱਪਰੋਂ ਜ਼ੀਰੋ ਉਤਾਰੀ, ਪੁਆਇੰਟ ਪੰਜ ਚੌਕਾ ਵੀਹ। ਆਪਸ਼ਨ ਨੰਬਰ ਇੱਕ ਰਾਈਟ ਆਨਸਰ, ਜ਼ੀਰੋ ਪੁਆਇੰਟ ਚਾਰ। ਧੰਨਵਾਦ।